ਪਤਨ ਲੱਗਾ ਸਾਨੂੰ ਸਵੇਰੇ ਮਲਾਜ ਮਾਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਨਕਾਉਂਟਰ ਹੋ ਗਿਆ ਸਾਨੂੰ ਨਹੀਂ ਪਤਾ ਨਿਕਾ ਵੀ ਬਾਅਦ ਕੀ ਗੱਲ ਹੈ ਕੀ ਚਾਸ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲੱਗਾ ਤੁਹਾਨੂੰ ਹਾਂ ਤੇ ਪੁਲਿਸ ਨੂੰ ਦੱਸ ਕੇ ਵੀ ਤੁਹਾਡਾ ਬੇਟਾ ਪਿਕਰਿੰਦੇ ਦਾ ਕੰਟਰੋਲ ਹੋ ਗਿਆ ਜੁਪੀ ਮੈਂ ਵੀ ਰਿਪੋਰਟ ਮਤ ਕੋਦਰ ਸਾਲ ਅੱਡੇ ਪੈਨਫਾਰਮ ਮੀਟਿੰਗ ਲੱਗ ਗਈ ਕੰਮ ਕੀ ਕਰਦਾ ਸੀ ਕੰਮ ਦੇ ਫੇਲੇ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਹੜਾ ਕੋਰੇ ਹੀ ਨਹੀਂ ਕੋਰੇ ਹੀ ਕਿੰਨਾ ਚਿਰ ਕਰੋਗੇ ਇਹਨੂੰ ਹੋਏਗਾ ਇਹਦੇ 3-4 ਦਿਨ ਗਏ ਕਰਾਂਗਾ ਕੀ ਕਹਿ ਕੇ ਕੀ ਕਰਾਂਗਾ ਕਨੋਤੇ ਅਮੀਰ ਦਰਾ ਵੀ ਨਰ ਹੋ ਜਾਂਦਾ ਨਾਣੇ ਕੋ ਰੋਟੀ ਬਖਾ ਕੇ ਰੋਟੀ ਕੱਢ ਜਾਂਦੇ ਨੇ ਦੱਸ ਕੇ ਕੁਛ ਵੀ ਨਹੀਂ ਗਿਆ ਮੈਂ ਜੈ ਜੈ ਕੋ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤ ਪਹਿਲੇ ਕਰਦਾ ਵੀ ਫਲਾਣ ਤਾਂ ਗਿਆ ਤੇ ਨਹੀਂ ਸਕਿਆ ਕਿੱਦਾਂ ਫੋਨ ਇੱਕ ਵਾਰ ਹੋਇਆ ਬਾਅਦ ਫੋਨੇ ਤਾਂ ਬੰਦ ਆ ਰਿਹਾ ਫੋਨ ਕਿਤਾ ਕੀ ਕਿਤੇ ਦੋ ਫੋਨ ਬਸ ਉਹ ਤਾਂ ਕਹਿੰਦਾ ਮੈਂ ਕੋਈ ਨਹੀਂ ਆਜਾ ਨਹੀਂ ਸੀ ਬਾਅਦ ਫਿਰ ਦੁਬਾਰਾ ਫੋਨ ਉਦਰੀ ਆਉਂਦਾ ਫੋਨ ਬੰਦ ਆਉਂਦਾ ਉਸ ਕਹਿੰਦੀ ਉਹਨੂੰ ਫਾਲਾ ਤੇ ਬਲਾਸ ਕੀਤੇ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਬਲਾਸ ਕੀਤੇ ਹੋਣ ਤੁਹਾਨੂੰ ਤਾਂ ਜਲਦਾ ਪਿਆ ਸੀ ਕੋਈ ਪਹਿਲਾਂ ਤਾਂ ਜਦੋਂ ਇੱਥੇ ਨਹਾਉਣ ਗਏ ਨਾ ਜੇ ਇਕੱਠੇ ਨਹਾਣੇ ਸਾਂ ਨਹਾਉਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਬੋਕੇ ਚੱਲਦਾ ਸੀ ਇਹਨਾਂ ਦਾ ਤੁਹਾਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਬਿਲਕੁਲ ਉਹਦੇ ਮੌਜੂਦਮ ਰੱਖੇ ਗਏ ਸਿਰ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੁਣ ਕੀ ਚਾਹੁੰਦਾ ਉਹਨਾਂ ਨੂੰ ਚਾਹੀਦਾ ਸੀ ਸਾਥੀ ਇਹ ਤੁਮਨੇ ਸਾਫ਼ ਕਿ ਕਿ ਜੇ ਅਸੀਂ ਕੀਤਾ ਹੁਣ ਕੀ ਕੀਤਾ ਉਹਨਾਂ ਨੇ ਕਿਹਾ ਕੀ ਬਸੀ ਲਾਸਟ ਕਿਸ ਦਿਨ ਗਿਆ ਸੀ ਉੱਪਰ ਲਾਸਟ ਉਹ ਕਿ ਗਿਆ ਇਥੋਂ ਕਿ ਦਿਗਾ ਕਿ ਕੁਤਕ ਇਹ ਨਹੀਂ ਮੁੰਦਵਾ ਨਹੀਂ ਬੋਦ ਵੀ ਬੋਦ ਬੋਦ ਵੀਰਵਾ ਜੇ ਜਿਹੜੀ ਉਧਾ ਕਿਤੇ ਰਹਿਣ ਵਾਲੇ ਉਹਦੇ ਇੱਥੇ ਕਿੰਨਾ ਟਾਈਮ ਨਹੀਂ ਇੱਥੇ ਤੁਹਾਨੂੰ ਕੋਈ ਕਹਿੰਦਾ ਸਾਲ ਦੋ ਸਾਲ ਦੋ ਜੇ ਤੁਸੀਂ ਮੁੜੇ ਮੈਂ ਗੱਲਬਾਤ ਹੋਈ ਕਾਊਂਟਰ ਕੋਲ ਥੋੜੇ ਜਿਹਾ ਜਾਂਦੇ ਆ ਕੋਈ ਨਹੀਂ ਨਹੀਂ ਕਹੀ ਦੱਸਿਆ ਮੇਰੇ ਯਾਰ ਦੋਸਤ ਹੈਗੇ ਉਧਰ ਇੰਦੇ ਯਾਰ ਦੋਸਤ ਜਿੱਦਾਂ ਹੋਂ ਤੁਸੀਂ ਇੱਧਰ ਯਾਰ ਦੋਸਤ ਮੈਂ ਤੋਰੇ ਕੋਈ ਨਾ ਕੋਈ ਕੋਈ ਰਹਿਦਾ ਹੁੰਨੇ ਇਹ ਗੱਲ ਥੋੜਾ ਪਤਾ ਉਹਨੂੰ ਵੀ ਕੌਣ ਕਿਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਛੂਰ ਪਿੰਜਾਂਦਾ ਨਹੀਂ ਸਾਨੂੰ ਕੋਈ ਪਤਾ ਨਹੀਂ ਮੇਰੇ ਪਾਸ ਤਾਂ ਕੋਈ ਡੀਮ ਕਰਦਾ ਪੈਸਾ ਨਾ ਪੈੜੀ ਕੋਈ ਮੈਂ ਤੇ ਸੇਹਣ ਤੇ ਮਤੜ ਕੇ ਜਨ ਜਨ ਕੰਮ ਤੇ ਦਿਹਾੜੀ ਜਾਂਦਾ ਮੈਂ ਤੇ ਮਰਾਨ ਨੂੰ 7-8 ਵਜੇ ਨੇਰੇ ਹੁੰਦੇ ਤਾਂ ਕਿ ਉਹ ਸੌਂਜੀ ਜਾ ਕਿੰਨੇ ਭਾਂ ਪਰਾਂਦੇ ਇਕੱਲਾ ਹੀ ਇਕੱਲਾ ਮੁੰਡਾ ਹਾਂ ਪਹਿਲਾਂ ਜਿੱਦਾਂ ਥਾਣੇ ਆਏ ਕਿਹਦੇ ਹੁੰਦੇ ਨਹੀਂ ਨਹੀਂ ਨਾਨਕ ਜੀ ਕੋਈ ਨਾ ਕੋਈ ਇੱਕ ਮਿੰਟ ਭਾਈ ਕੀ ਹੋ ਗਿਆ ਸਵੇਰੇ ਹੀ ਦੱਸਿਆ ਭਾਈ ਇਹਨਾਂ ਪਿਆਰ ਨਾਲ ਹੋਈ ਗੀ ਕੋਈ ਗੱਲ ਕਰ ਸਮਾਂ ਪੈਸੇ ਆ ਰਾਈ ਸੀ ਕੌਣ ਥਾਣੇ ਵਾਲੇ ਹਾਂ ਉਹਨਾਂ ਕਹਿ ਵੀ ਇਦਾਂ ਹੋ ਗਿਆ। ਤੁਹਾਣਾ ਕੀ ਗੱਲਬਾਤ ਕੀਤੀ ਮੈਂ ਕਿੱਥੇ ਚੱਲੇ ਜਾਂ ਕਿੱਥੇ ਕਰਦਾ ਜਾਂਦੇ ਆ। ਨਹੀਂ ਬੱਸ ਇੱਧਰ ਰੋਟੀ ਖਾ ਲੈਣੀ ਮੈਂ ਕਹਿੰਦਾ ਪੁੱਤ ਕਿੱਥੇ ਚੱਲਣਾ ਚਾਹਣਾ ਬੱਸ ਮੈਂ ਆ ਜਾਵਾਂਗਾ ਕੋਈ ਗੱਲ ਨਹੀਂ। ਸਾਮਾ ਨੂੰ ਆ ਜਾਣਾ। ਤਿੰਨ ਚਾਰ ਦਿਨੋਂ ਇੱਕ ਕਰਨੀ ਆਏ। ਤੂੰ ਮੈਨੂੰ ਫੋਨ ਨਹੀਂ ਕੀਤਾ ਤੀਨ ਚਾਰ ਦਿਨ ਪਹਿਲਾਂ। ਕੋਈ ਦਿਨ ਨਹੀਂ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ। ਮਾਸੀ ਮੁੱਤਿਆਂ ਦੀ ਗੱਲ ਕੀ ਹੋਣੀ। ਕੱਲਾ ਕੱਲਾ ਬਿਟਾ। ਕੱਲਾ ਕੱਲਾ ਬਿਟਾ। ਕੰਮ ਨੂੰ ਕਰਦਾ ਕੋਈ। ਕੰਮ ਨਹੀਂ ਤੇ ਕੋਈ ਵੀ ਕਰਦਾ। ਪੜਿਆ ਕਿੰਨਾ ਹੈ? 12 ਕਿਤੇ। ਪਹਿਲਾਂ ਉਹ ਪਛਤਾ ਪਛਤਾ ਲੱਤਾਂ ਕਿ ਉਹ ਵੀ ਪੀਐਸ ਕੇ ਨੇੜੇ ਵਾਲੇ ਕੀ ਹੋਇਆ ਮਨ ਉਹ ਸੋਪਾਟ ਮੰਡਾ ਚੱਤ ਗਿਆ ਇਹ ਨਾ ਇਹ ਤਾਂ ਅੱਜ ਰਾਤ ਕਰ ਲੋਗੇ ਹਾਂ ਜੀ ਕਰੋ ਕੋਈ ਨਾ ਪਤਾ ਤਾਂ ਜਾਂਦਾ ਵਿਖੇ ਬਾਹਰ ਜਾਏ ਮੰਗਬੋਧਵਾਰੀ ਉਹਦਾ ਕੱਕਰੀ ਦੱਸਿਆ ਕਿ ਯਾਰ ਤੁਸੀਂ ਰਹਿ ਗਿਆ ਕੀ ਗੱਲ ਕਰਨੀ ਯੂਪੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਤੇ ਤੁਹਾਡੀ ਕੋਈ ਗੱਲਬਾਤ ਨਹੀਂ ਨਾ ਬੰਦਾ ਰਹੇ ਕੀ ਚਾਹੁੰਦੇ ਤੁਸੀਂ ਹੋਗੇ ਤੁਹਾਡਾ ਬੱਚਾ ਇੱਕ ਕੁੜੀ ਦੱਸਿਆ ਪੁੱਛ ਲ ਕੋ ਡੈਡ ਬੜੀ ਕਦੋਂ ਆਣੀ ਆ ਮੇਰਾ ਪਰਮ ਜੀਤ ਜੇ ਤੜਕੀ ਲੱਗਦਾ ਏ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਏ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਏ ਤੇ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁਰਤੇ ਹਫਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਹੀ ਤੇ ਬਸ ਇਹੀ ਮੁਰਤੇ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕੰਟਰ ਹੋ ਗਿਆ ਸਾਡੇ ਨਾਲ ਮੇਰਾ ਪੁੱਤ ਨਹੀਂ ਹੋ ਜਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ ਨਹੀਂ ਵਾਕਈ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰਦੋ ਪਰ ਮੇਰੇ ਬੱਚੇ ਨਹੀਂ ਇੱਥੇ ਆ ਵੀ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਲੱਗਾ ਵਾ ਸਮਰਾਵੀ ਤਿੰਨ ਭਰਾ ਨਹੀਂ ਤਾਂ ਦੋ ਭੈਣਾਂ ਨੇ ਕੀ ਨਾ ਕੀ ਇਹ ਮੁੰਡੇ ਦਾ ਜਸਨਪੁਰ ਪੜਿਆ ਲਿਖਿਆ ਨਹੀਂ ਅਨਪੜਨੇ ਮੇਰੇ ਮੁੰਡੇ ਤਿੰਨੇ ਅਨਪੜਨੇ ਕੰਮ ਕੀ ਕਰਦਾ ਦਾ ਦਿਹਾੜੀ ਤਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾ ਪੁਲਿਸ ਕਹਿ ਰਹੀ ਹੈ ਕਿ ਦਿਹਾੜੀਆਂ ਕਰਦਾ ਨਹੀ ਨਹੀ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਈ ਮਾਤਾ ਇਹ ਗੇ ਮੰਗਲਵਾਰ ਦਾ ਗਿਆ 8 ਦਿਨ ਹੋਣੀ ਆਂਦੀ ਨਹੀ ਗੁਲਵਾਰ ਦਿਨੋਂ ਕਰ ਨਹੀਂ ਆਇਆ ਨਹੀਂ 8 ਦਿਨ ਆਇਆ ਇੰਨੀ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਆਹੀ ਪਤਾ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਬਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ ਮੇਰਾ ਪਰਮਜੀਤ ਆ ਹਾਂਜੀ ਮੇਰਾ ਨਾਮ ਗੁਰਪ੍ਰੀਤ ਜੀ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿਸੇ ਪਤਾ ਲੱਗਾ ਵੀ ਇਹਦੇ ਬੋਲੀਆਂ ਬੱਚੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਇਹ ਕਹਿ ਗਏ ਸੀ ਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿਦ ਦਿਨ ਦੇ ਗਏ ਉਦੋਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਕਰਾਂ ਮੇਰੇ ਵੀ ਪਾਸ ਆ ਤੁਹਾਨੂੰ ਮੈਂ ਪੀਡੀਐਮ ਕਰਨਾ ਪੈਣਾ ਪਿਆ ਪੀਡੀਐਮ ਹਾਂਜੀ ਇਸ ਕੱਲ ਕਿ 8 ਦਿਨ ਹੋ ਜਨੇ ਉਹਨਾਂ ਨੇ ਕਰ ਗਿਆ ਉੱਥੇ ਮੈਨੂੰ ਪਤਾ ਨਹੀਂ ਕਿ ਉਹਨਾਂ ਨੇ ਕੀ ਕਰਿਆ ਕੋਈ ਇਦਾਂ ਨਹੀਂ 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 ਇਹ ਇਸ ਕੱਲ ਦੀ ਝੂਠ ਹੈ ਇਹ ਸਾਰਾ ਝੂਠ ਹੈ ਸਾਨੂੰ ਤਾਂ ਕਹੋ ਕਹਿਦੀ ਸੀ ਗੱਡੀ ਤੇ ਗਏ ਸੀ ਮਤਲਬ ਇੱਥੇ ਕਿਆ ਸਿਰੇ ਕੰਮ ਕਰ ਲਾ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਅਗੇ ਤੇ ਉਹ ਕਹਿੰਦੇ ਫਿਰ ਅਸੀਂ ਜੱਦੀ ਤੇ ਚਲੇ ਜਾਈਏ ਏ ਟੂ ਪਹਿਲੀ ਵਾਰ ਹੀ ਗਏ ਗੱਡੀ ਤੇ ਹਾਂਜੀ ਵਿਆਜ ਕਰਦੀ ਜਦੋਂ ਦੀ ਉਹਨਾਂ ਦੀ ਮੈਰ ਜਾਈ ਹੋਣੀ ਗਏ ਆ ਗੱਡੀ ਤੇ ਕਦੇ ਕੋ ਪਹਿਲਾਂ ਕਦੇ ਕੋ ਫੋਟੋ ਫੋਟੋ ਕਿਸ ਵਿਆਹ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਅਸੀਂ ਉਹ ਮੁੰਡਾ ਅ ਅੱਜ ਵੀ ਰਾ ਦੇ ਨਹਾ ਗੀਏ ਦੋ ਸਿਸਤਰਾਂ ਜਿਨਾਂ ਨੇ ਸਾਡਾ ਤਿੰਨ ਮਹੀਨੇ ਹੋਈ ਇਹ ਦੀ ਯਾਰ ਕਿਹੜੇ ਪਿੰਡ ਦੇ ਰਹੇ ਨਾਲ ਅਸੀਂ ਮੈਂ ਅਗਵਾਨਾ ਦੀ ਰਹਿਣ ਵਾਲੀ ਹਾਂ ਇਹ ਆຊੂ ਕੀ ਮੰਨ ਕਰਦੇ ਸੀ ਕਿ ਇੱਕਦਮ ਪੁਲਿਸ ਨੇ ਕਹਿਤਾ ਕੁਝ ਪੰਜ ਕੌਨ ਇੱਥੇ ਨਹੀਂ ਨਹੀਂ ਕੋਈ ਨਹੀਂ ਜੀ ਹਾਂ ਜੀ ਸਾਨੂੰ ਇਨਸਾਫ ਚਾਹੀਦਾ